ਕਿ ਸਾਂਭੀ ਬੈਠਾ ਬਾਬੇ ਤੇਲੂ ਵਾਲੀ ਨਸਲ ਪੁਰਾਣੀ, ਜੁੜੀ ਜਿਹਦੇ ਨਾਲ ਕਈ ਆ ਸਟਾਰਾਂ ਦੀ ਕਹਾਣੀ। ਬਹਿਣੀਵਾਲ ਦੇ ਬਈ ਰਾਜਨ ਦਾ ਨਾਂ ਚਮਕਾਇਆ, ਗਏ ਜਿਹਦੇ ਜਿਹਦੇ ਕੋਲ ਸਿਰਾ ਉਹਨਾਂ ਨੇ ਕਰਾਇਆ। ਅੱਖਾਂ ਖੱਟੀਆਂ ਦੇ ਨੀਲੀਆਂ, ਨੋਕਾਂ ਦੇ ਸਾਫ਼ ਚਿੱਟੇ, ਕੱਢ ਜਾਂਦੇ ਆ ਸਿਰਾਂ ਦੇ ਵਿੱਚ ਕਾਲੇ ਲਾਲ ਸਿੱਟੇ। ਉਹ ਡਾਵੇ ਘਰ ਦੇ ਬਥੇਰੇ ਇਹ ਦਿਨ ਹੀ ਛਪਾਉਂਦੇ, ਪੈਂਦੀ ਗਰਮੀ ਆ ਜਿੰਨੀ ਜੋਰ ਓਨਾ ਜ਼ਿਆਦਾ ਲਾਉਂਦੇ। ਨਾਮ ਲਏ ਆ ਕਈਆਂ ਨੇ ਵੱਡੇ ਵੱਡੇ ਇਹਨਾਂ ਨਾਲ ਜਿੱਤ, ਜ਼ਿਆਦਾ ਉੱਡਦੇ ਆ ਰਹਿ ਕੇ ਇਹ ਸੂਰਜ ਦੇ ਵਿੱਚ। ਕਿ ਛੋਟੀ ਉਮਰ 'ਚ ਨਾਮ ਜਿਹਦਾ ਰਿਹਾ ਬਾਹਲਾ ਚਾਲਾ, ਉਹ ਸਾਂਭੀ ਬੈਠਾ ਆ ਨਸਲ ਕੋਟ ਬਖਤੂ ਦਾ ਮੱਲ। ਕਿ ਸਾਂਭੀ ਬੈਠਾ ਆ ਨਸਲ ਘਿੰਦੇ ਕੋਟ ਬਖਤੂ ਦਾ ਮੱਲ। ਕਿ ਸਾਂਭੀ ਬੈਠਾ ਆ ਨਸਲ ਕੋਟ ਬਖਤੂ ਦਾ ਮੱਲ।